ਬੱਚਾ ਰੋਂਦਾ ਨਹੀਂ ਤੇ ਮਾਂ ਸੁੱਤੇ ਨੂੰ ਉਠਾ ਕੇ ਦੁੱਧ ਪਿਆਈ ਜਾਂਦੀ, ਸੁੱਤੇ ਨੂੰ ਪਿਆਈ ਜਾਂਦੀ ਦੁੱਧ। ਜਦੋਂ ਸਿੱਖ ਤੇ ਗੁਰੂ ਦੇ ਅੰਦਰੋਂ ਇੱਕ ਮਿਕਤਾ ਹੁੰਦੀ ਹੈ ਨਾ ਜੀ, ਇਸ ਤਰ੍ਹਾਂ ਮੁਹੱਬਤ ਬਣਦੀ ਜੇ ਮਾਂ ਤੇ ਬੱਚੇ ਦੀ ਹੈ। ਬੱਚੇ ਦੀਆਂ ਆਂਦਰਾਂ ਨੂੰ ਭੁੱਖ ਲੱਗੇ ਤੇ ਮਾਂ ਨੂੰ ਧੂ ਪੈਂਦੀ ਏ, ਸਿੱਖ ਉੱਤੇ ਮੁਸੀਬਤ ਪੈ ਜਾਏ ਤੇ ਗੁਰੂ ਨੂੰ ਧੂ ਪੈਂਦੀ ਹੈ। ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਉਂਝ ਪਰਮਾਤਮਾ ਨੂੰ ਦੁੱਖ ਕਿਹੜਾ? ਮਹਾਰਾਜ ਕਹਿੰਦੇ ਜੈਸੇ ਗਗਨ ਫਿਰੰਤੀ ਉੜਤੀ ਕਪਰੇ ਬਾਗੇ ਵਾਲੀ। ਕੱਪੜੇ ਦਾ ਅਰਥ ਕੱਪੜੇ ਜੀ, ਗਗਨ ਦਾ ਅਰਥ ਆਕਾਸ਼। ਇਹਦਾ ਅਰਥ ਹੋ ਗਿਆ ਜਿਵੇਂ ਚਿੱਟੇ ਕੱਪੜਿਆਂ ਵਾਲੀ ਗਗਨ ਵਿੱਚ ਉੱਡਦੀ ਹੈ। ਪਰ ਇਹਦਾ ਭਾਵ ਅਰਥ ਹੈ ਕੂੰਜ। ਕੂੰਜ ਸੁਣਿਆ ਹੋਣਾ ਆਪਾਂ, ਹਾਂਜੀ, ਕੂੰਜ ਦਾ ਖੰਭ ਚਿੱਟੇ ਹੁੰਦੇ ਨੇ, ਆਕਾਸ਼ ਵਿੱਚ ਉੱਡਦੀ ਹੈ। ਉਹ ਕਈ ਮੀਲਾਂ ਤੋਂ ਦੂਰ, ਸੈਂਕੜੇ ਕੋਹ, ਬਾਣੀ ਚ ਰੋਜ਼ ਪੜ੍ਹਨੇ, ਊੜੈ ਊੜ ਆਵੈ ਸੈ ਕੋਸਾਂ ਤਿਸ ਪਾਛੇ ਬਚਰੇ ਛਰਿਆ। ਉਹ ਕੂੰਜ ਆਪਣੇ ਬੱਚੇ ਸੈਂਕੜੇ ਕੋਹ ਦੂਰ ਪਿੱਛੇ ਛੱਡ ਕੇ ਆ ਗਈ, ਪਰਦੇਸ ਚ ਆ ਗਈ। ਉਹ ਜਦੋਂ ਦਾਣਾ ਚੁਣਦੀ ਏ, ਇਹ ਯਾਦ ਰੱਖੋ ਮੈਂ ਬਾਣੀ ਚੋਂ ਬੇਨਤੀ ਕਰ ਰਿਹਾ, ਕੀ ਹੈ ਨਾਤਾ ਬਾਹਰ ਮੁਖੀ ਥੋੜਾ ਜੀ, ਕਿ ਬਾਹਰ ਮੁਖੀ ਤਾਂ ਇੱਕ ਦ੍ਰਿਸ਼ਟਮਾਨ ਦਿਸਦਾ ਪਿਆ ਹੈ। ਸਿੱਖ ਦਾ ਨਾਤਾ ਅੰਦਰੂਨੀ ਇੰਨਾ ਹੈ। ਕੂੰਜ ਬਾਹਰ ਆ ਗਈ, ਬੱਚੇ ਨਾਲ ਨਹੀਂ ਲਿਆਈ, ਪਰ ਜਦੋਂ ਬੱਚਾ ਸੈਂਕੜੇ ਕੋਹ ਦੂਰ ਪਿੱਛੇ ਮਾਂ ਦਾਣਾ ਚੁਣਦੀ ਏ, ਚੁੰਝ 'ਚ ਦਾਣਾ ਜਾਂਦਾ ਹੈ, ਇੱਕੋ ਦਮ ਨੂੰ ਪਤਾ ਲੱਗ ਜਾਂਦਾ, ਹਾਏ ਮੇਰਾ ਬੱਚਾ ਭੁੱਖਾ। ਹੁਣ ਗੁਰਮੁਖੋ ਕੋਈ ਜਰੀਆ ਹੈ ਨਾ ਤਾਂ ਕੋਈ ਸਾਇੰਸ ਨੇ ਕੋਈ ਜਰੀਆ ਬਣਾਇਆ ਵੀ ਮਾਈ ਇੱਥੇ ਖਾਏ ਤੇ ਕੱਲ ਤੱਕ ਮਾਂ ਦੀ ਕਮਾਈ ਬੱਚੇ ਨੂੰ ਪਹੁੰਚ ਜਾਏਗੀ। ਪਰਮੇਸ਼ਵਰ ਨੇ ਇਹੋ ਜਿਹੀ ਅੰਦਰੂਨੀ ਤਾਰਾਂ ਜੋੜ ਦਿੱਤੀਆਂ ਅਦ੍ਰਿਸ਼ਟ। ਕੂੰਜ ਦਾਣਾ ਚੁਣਦੀ ਏ ਤੇ ਤਾਕਤ ਬੱਚੇ ਨੂੰ ਮਿਲੀ ਜਾਂਦੀ ਏ। ਮਹਾਰਾਜ ਕਹਿੰਦੇ ਸਿੱਖਾ ਯਾਦ ਰੱਖੀ, ਗੁਰੂ ਇਸ ਤਰ੍ਹਾਂ ਮੁਹੱਬਤ ਕਰਦਾ ਹੈ ਜਿਵੇਂ ਕੂੰਜ ਸੈਂਕੜੇ ਕੋਹ ਦੂਰ ਬੈਠਾ ਬੱਚਾ ਉਹਨੂੰ ਰਿਜ਼ਕ ਦਿੰਦੀ ਹੈ। ਸੱਚੀ ਮੁੱਚੀ ਸਿੱਖ ਨੂੰ ਗੁਰੂ ਆਪਣੀ ਜਿੰਦ ਨਾਲ ਇਸ ਤਰ੍ਹਾਂ ਸਾਂਭਦਾ ਹੈ ਜਿਵੇਂ ਕੂੰਜ ਆਪਣੇ ਬੱਚੇ ਨੂੰ ਸਾਂਭਦੀ ਹੈ। ਜੈਸੇ ਗਗਨ ਫਿਰੰਤੀ ਉੜਤੀ ਕਪਰੇ ਬਾਗੇ ਵਾਲੀ, ਉਹ ਚੀਤ ਰਾਖੈ ਪੀਛੈ ਵਿੱਚ ਬਚਰੇ, ਆਏ ਮਿਲ ਗੁਰਸਿੱਖ ਆ ਸਿੱਖ ਜੀ। ਉਹ ਚੀਤ ਰਾਖੈ ਪੀਛੈ ਵਿੱਚ ਬਚਰੇ ਨਿਤ ਹਿਰਦੈ ਸਾਰ ਸੰਭਾਲੀ। ਤਿਉ ਸਤਿਗੁਰ ਸਿੱਖ ਪ੍ਰੀਤ ਹਰ ਹਰ ਕੀ, ਗੁਰ ਸਿੱਖ ਰਖੈ ਜੀ ਨਾਲੀ। ਗੁਰਮੁਖੋ ਗੁਰੂ ਆਪਣੇ ਸਿੱਖ ਨੂੰ ਜਿੰਦ ਨਾਲ ਬਚਾਉਂਦਾ ਹੈ। ਇੱਕ ਉਦਾਹਰਨ ਮੈਂ ਹੋਰ ਆਪ ਜੀ ਨੂੰ ਦੇ ਦੇਣਾ, ਇਹ ਵੀ ਬਾਣੀ ਚੋਂ ਜੀ। ਮੈਂ ਕੱਲ ਗਿਆ ਸੀ, ਮੇਰਾ ਇੰਨਾ ਕੁ ਤਜਰਬਾ ਹੋ ਚੁੱਕਾ ਹੈ, ਮੈਂ ਸਾਖੀ ਸੁਣਾਂਗਾ, ਸਭ ਦਾ ਧਿਆਨ ਆ ਜਾਣਾ। ਬਾਣੀ ਦੀ ਕਿਉਂ ਨਹੀਂ ਸਮਝ ਪੈਂਦੀ? ਕਿਉਂਕਿ ਆਪਾਂ ਬਾਣੀ ਸਾਰੇ ਨਹੀਂ, ਆਪਾਂ ਪੜ੍ਹਦੇ ਨਹੀਂ। ਗੁਰਸਿੱਖੋ ਜਿੱਦਣ ਖੁਦ ਬਾਣੀ ਪੜ੍ਹਨ ਲੱਗ ਪੋਗੇ ਨਾ, ਬਾਣੀ ਤੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰੇਗਾ, ਨਾ ਕਥਾ ਵਿੱਚ, ਨਾ ਪਾਠ ਵਿੱਚ, ਨਾ ਕੀਰਤਨ ਵਿੱਚ।
ਬਾਣੀ ਬੜਾ ਸੁੱਖ ਦਿੰਦੀ। ਭਾਈ ਕੇਦਾਰੇ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਪੁੱਛਿਆ ਸੀ ਕਿ ਜਦੋਂ ਅੰਦਰ ਵਾਸ਼ਨਾ ਦੀ ਅੱਗ ਲੱਗ ਜਾਏ, ਕੋਈ ਪਤਾ ਥੋੜਾ ਜੀ ਬੰਦੇ ਦਾ ਅੰਦਰ ਕਿਸ ਵੇਲੇ ਕਿਹੋ ਜੀ ਕਹਾਣੀ ਬਣ ਜਾਣੀ। ਇਹ ਤਾਂ ਖਿੰਨ ਖਿੰਨ ਬਦਲਦਾ ਅੰਦਰ ਜੀ, ਖਿੰਨ ਖਿੰਨ। ਘਰ ਬੈਠਿਆਂ ਹੋਰ, ਗੁਰਦੁਆਰੇ ਬੈਠਿਆਂ ਹੋਰ, ਲੰਗਰ ਦੀ ਪੰਗਤ 'ਚ ਬੈਠਿਆਂ ਹੋਰ, ਦੁਕਾਨ ਤੇ ਬੈਠਿਆਂ ਹੋਰ। ਜੇ ਅੰਦਰ ਵਾਸ਼ਨਾ ਦੀ ਅੱਗ ਲੱਗ ਜਾਏ ਫਿਰ ਕੀ ਕਰੀਏ? ਤੇ ਗੁਰੂ ਅੰਗਦ ਸਾਹਿਬ ਜੀ ਨੇ ਫਰਮਾਇਆ ਕਿ ਜੰਗਲ ਨੂੰ ਅੱਗ ਲੱਗ ਜਾਏ ਤੇ ਹਰਨ ਕੀ ਕਰਦੇ ਨੇ? ਕਹਿਣ ਲੱਗੇ ਮਹਾਰਾਜ ਜੰਗਲ ਨੂੰ ਅੱਗ ਲੱਗ ਜਾਏ ਤੇ ਹਰਨ ਦੌੜ ਕੇ ਪਾਣੀ ਚਲਾ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਜਦੋਂ ਅੰਦਰ ਨੂੰ ਅੱਗ ਲੱਗ ਜਾਏ ਤੇ ਦੌੜ ਕੇ ਗੁਰੂ ਕੀ ਬਾਣੀ ਵੀ ਚਲੇ ਜਾਇਆ ਕਰੋ, ਬਾਣੀ ਬਚਾਉਂਦੀ। ਮੈਂ ਮਿੰਟ ਤੁਹਾਡੇ 10-15 ਹੀ ਲੈਣੇ ਨੇ ਪਲੀਜ਼। ਵੀ ਉੱਥੇ ਬਾਣੀ ਚਲੇ ਜਾਂਦੇ ਆ। ਮਹਾਰਾਜ ਜੀ ਨੇ ਇੱਕ ਬਚਨ ਕਿਹਾ, ਮੰਨ ਲਓ ਇੱਕ ਸਿੱਖ ਬਾਣੀ ਪੜ੍ਹ ਰਿਹਾ, ਨਾਮ ਜਪ ਰਿਹਾ, ਤੇ ਕੋਈ ਜ਼ਰੂਰੀ ਨਹੀਂ ਅੱਜ ਦੇ ਸਮਾਜ ਵਿੱਚ ਤੁਸੀਂ ਸਭ ਦਾ ਭਲਾ ਕਰੋ, ਸਿਰਫ ਆਪਣੇ ਘਰ ਬਹਿ ਕੇ ਬਾਣੀ ਪੜ੍ਹੋ ਤੇ ਇਹ ਸੋਚੋ ਤੁਹਾਡਾ ਵਿਰੋਧੀ ਕੋਈ ਨਹੀਂ ਹੋ ਸਕਦਾ। ਇਹ ਹੋ ਹੀ ਨਹੀਂ ਸਕਦਾ। ਜਿਹੜਾ ਬੰਦਾ ਕਿਸੇ ਨਾਲ ਵਿਰੋਧ ਨਹੀਂ ਕਰਦਾ, ਪਤਾ ਨਹੀਂ ਕਿੰਨੇ ਕੁ ਉਹਦੇ ਬਰਖਲਾਫ ਤੁਰੇ ਹੁੰਦੇ ਆ। ਕਿਸੇ ਨਾਲ ਵਿਰੋਧ ਨਾ ਕਰੇ, ਲੋਕੀ ਕਹਿੰਦੇ ਰਗੜ ਦਿਓ, ਕਿਉਂਕਿ ਕੁਝ ਬੰਦਿਆਂ ਨੂੰ ਕਿਸੇ ਵੀ ਖੇਤਰ ਵਿੱਚ ਕਿਸੇ ਬੰਦੇ ਦੀ ਚੜ੍ਹਾਈ ਚੰਗੀ ਨਹੀਂ ਲੱਗਦੀ। ਇਹ ਯਾਦ ਰੱਖਿਓ। ਹੁਣ ਇੱਕ ਬੱਚਾ ਕ੍ਰਿਕਟ ਖੇਡ ਰਿਹਾ, ਕੋਈ ਮੈਂ ਸ਼ਬਦ ਵਰਤਾਂ, ਮੈਨੂੰ ਬੱਲਾ ਨਹੀਂ ਪਕੜਨਾ ਆਉਂਦਾ, ਮੈਨੂੰ ਪਤਾ ਹੀ ਨਹੀਂ ਬਾਲ ਕਿਵੇਂ ਪਕੜਨੀ ਹੈ, ਤੇ ਜਦੋਂ ਉਹਦੀ ਵਡਿਆਈ ਆਵੇਗੀ ਟੀਵੀ 'ਚ ਬੈਠਿਆਂ ਮੇਰੇ ਅੰਦਰ ਦੀ ਈਰਖਾ ਨੂੰ ਸੱਟ ਵੱਜੇਗੀ, ਛੱਡੋ ਪਰਾਂ ਇਹ ਬੰਦਾ ਕਾਹਦਾ। ਯਾਦ ਰੱਖਿਓ, ਬੰਦਾ ਆਪ ਪਹੁੰਚ ਨਹੀਂ ਸਕਦਾ, ਜਿਹੜਾ ਪਹੁੰਚਿਆ ਉਹਦੇ ਨਾਲ ਈਰਖਾ ਕਰ ਰਿਹਾ ਹੈ। ਕੋਈ ਫੀਲਡ ਲੈ ਲਓ, ਯਾਦ ਰੱਖਿਓ ਜਿੱਥੇ ਬੰਦਾ, ਤੇ ਵੀ ਗੱਲ ਸੱਚੀ ਜੇ, ਬੰਦਾ ਜਦੋਂ ਉੱਚੇ ਚੜ੍ਹ ਜਾਏ ਨਾ, ਭਾਈ ਵੀਰ ਸਿੰਘ ਦੇ ਭਰਾਤਾ ਡਾਕਟਰ ਬਲਬੀਰ ਸਿੰਘ ਕਹਿੰਦੇ ਸਨ ਕਿ ਜਿਹੜੀ ਮਾਊਂਟ ਐਵਰੈਸਟ ਹੀ ਕਹਿੰਦੇ ਆ ਨਾ, ਮਾਊਂਟ ਐਵਰੈਸਟ ਸਭ ਤੋਂ ਵੱਡੀ ਹੈ ਨਾ, ਉੱਚੀ ਹੈ ਨਾ। ਯਾਦ ਰੱਖਿਓ ਉੱਚੀ ਬੜੀ ਹੋ ਗਈ ਪਰ ਰਹਿ ਕੱਲੀ ਗਈ ਹੈ। ਉੱਚੇ ਉੱਠਣ ਵਾਲੇ ਕਈ ਵਾਰੀ ਇਕੱਲੇ ਰਹਿ ਜਾਂਦੇ ਆ, ਕਿਉਂਕਿ ਸਾਰੇ ਫਿਰ ਇਕੱਠੇ ਹੋ ਜਾਂਦੇ ਉਹਨੂੰ ਡੇਗਣ ਵਾਸਤੇ, ਉਹਨੂੰ ਥੱਲੇ ਸੱਟੋ। ਉਹ ਬੜੀ ਸੋਹਣੀ ਗੱਲ ਕਹੀ, ਉਹ ਕਹਿਣ ਲੱਗੇ ਉੱਚਾ ਜਿੰਨਾ ਮਰਜ਼ੀ ਉੱਠ, ਪਰ ਯਾਦ ਰੱਖੀ ਉੱਚਾ ਰਹਿ ਗਿਆ ਕੱਲਾ ਬਣ ਜਾਏਗਾ, ਕਿਉਂਕਿ ਥੱਲੇ ਰਹਿ ਗਏ ਸਾਰੇ ਯੂਨੀਅਨ ਬਣਾ ਕੇ ਤੈਨੂੰ ਖਤਮ ਕਰਨਗੇ। ਹੁਣ ਸਿੱਖ ਜਿਹੜਾ ਹੈ, ਮੰਨ ਲਓ ਕੱਲਾ ਹੈ, ਉਹ ਕੋਈ ਸ਼ੜਯੰਤਰ ਨਹੀਂ ਕਰਦਾ, ਕੋਈ ਉਹ ਈਰਖਾ ਨਹੀਂ ਕਰਦਾ, ਉਹਦੇ ਵਿਰੋਧੀ ਬਹੁਤ ਨੇ, ਤੇ ਉਹ ਸਿੱਖ ਨੂੰ ਗੁਰੂ ਕਿਵੇਂ ਬਚਾਏਗਾ ਜੀ? ਗੁਰੂ ਰਾਮਦਾਸ ਨੇ ਅਗਲਾ ਬਚਨ ਫਰਮਾਇਆ, ਕਹਿਣ ਲੱਗੇ ਭਾਈ ਆਹ ਪ੍ਰਮਾਤਮਾ ਨੇ ਸਾਨੂੰ ਮੁਖ ਵਿੱਚ 32 ਦੰਦ ਦਿੱਤੇ ਨੇ, 30 32 ਇਸ ਤਰ੍ਹਾਂ ਚੱਲਦੇ ਨੇ ਜਿਵੇਂ ਕੈਂਚੀ ਚੱਲਦੀ ਹੈ। ਰੋਟੀ ਖਾਂਦੇ ਹਾਂ ਕੱਟਦੇ ਨੇ ਨਾ, ਤੇ ਜਿਹੜੀ ਜੀਭ ਹੈ ਇਹ ਦੰਦਾਂ ਦੇ ਵਿੱਚ ਘੁੰਮਦੀ ਹੈ।
ਰੋਟੀ ਖਾਂਦਿਆਂ ਵੀ ਤੇ ਜਦੋਂ ਅਸੀਂ ਬੋਲਨੇ ਆ। ਤੇ ਮੈਂ ਇੱਕ ਵਾਰ ਕਿਹਾ ਸੀ ਕਿ ਕੁਝ ਐਸੇ ਲਫ਼ਜ਼ ਨੇ, ਵਾਹਿਗੁਰੂ ਅੱਖਰ ਨੇ, ਜਿਹੜੇ ਦੰਦ ਤੇ ਜੀਭ ਦੀ ਟੀਸੀ ਤੋਂ ਬਿਨਾਂ ਬੋਲੇ ਹੀ ਨਹੀਂ ਜਾਂਦੇ। ਤੱਤਾ, ਥੱਥਾ, ਦੱਦਾ ਤੇ ਧੱਦਾ, ਜਿੰਨਾ ਮਰਜ਼ੀ ਜ਼ੋਰ ਮਾਰ ਲਓ, ਜੀਭ ਜਿੰਨੀ ਦੇਰ ਤੱਕ ਤਿੱਖੇ ਦੰਦ ਨੂੰ ਸਪਰਸ਼ ਨਹੀਂ ਕਰਦੀ, ਇਹ ਚਾਰੇ ਦੇ ਚਾਰੇ ਅੱਖਰ ਉਚਾਰਨ ਨਹੀਂ ਹੋ ਸਕਦੇ। ਕਦੇ ਤੱਤਾ ਕਹਿੰਦੇ ਆ ਦੰਦ ਨੇ ਵੱਢਿਆ, ਥੱਥਾ ਕਹਿੰਦੇ ਆ ਵੱਢਿਆ। ਮਹਾਰਾਜ ਕਹਿੰਦੇ ਆ ਕਿ 30 32 ਦੰਦ ਨੇ, ਜੀਭ ਵਿੱਚ ਹੱਡੀ ਕੋਈ ਨਹੀਂ, ਦੰਦ ਕੈਂਚੀ ਦੀ ਤਰ੍ਹਾਂ ਚੱਲਦੇ ਨੇ। ਪਰਮਾਤਮਾ 70 80 ਸਾਲ ਬੰਦਾ ਜੀ ਕੇ ਜਾਂਦਾ ਹੈ, ਇਹਨਾਂ ਤਿੱਖੇ ਦੰਦਾਂ ਵਿੱਚ ਜੀਭ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਤੂੰ ਸਿੱਖੀ ਕਮਾ ਕੇ ਦੇਖ, ਗੁਰੂ ਇਸ ਤਰ੍ਹਾਂ ਤੇਰੀ ਰੱਖਿਆ ਕਰੇਗਾ ਜਿਵੇਂ ਦੰਦਾਂ ਵਿੱਚ ਜੀਭ ਦੀ ਰੱਖਿਆ ਕਰਦਾ ਹੈ। ਇੱਕ ਨਹੀਂ ਕਰੋੜਾਂ ਨਿੰਦਕ। ਮਹਾਰਾਜ ਜੀ ਦਾ ਬਚਨ ਹੈ, ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੈ ਰਸਨਾ ਮਾਸ ਰਤ ਕੇਰੀ। ਜਿਵੇਂ 30 32 ਦੰਦ ਨੇ, ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੈ ਰਸਨਾ ਮਾਸ ਰਤ ਕੇਰੀ। ਕੋਈ ਜਾਣੂ ਮਾਸ ਕਾਤੀ ਕੈ ਕਿਛ ਹੱਥ ਹੈ, ਸਭ ਵਸਗਤ ਹੈ ਹਰ ਕੇਰੀ। ਤਿਉ ਸੰਤ ਜਨਾ ਕੀ ਨਰ ਨਿੰਦਾ ਕਰੈ, ਹਰ ਰਾਖੈ ਪੈ ਜਨ ਕੇਰੀ। ਮੈਂ ਆਪ ਨੂੰ ਸਿਰਫ ਇੰਨੀ ਕੁ ਬੇਨਤੀ ਕੀਤੀ ਹੈ, ਸਿੱਖ ਦਾ ਨਾਤਾ ਕੇਵਲ ਬਾਹਰ ਮੁਖੀ ਨਹੀਂ, ਸਿੱਖ ਦਾ ਨਾਤਾ ਗੁਰੂ ਨਾਲ ਇਸ ਤਰ੍ਹਾਂ ਹੈ ਜਿਵੇਂ ਮਾਂ ਦਾ ਪੁੱਤਰ ਨਾਲ, ਜਿਵੇਂ ਕੂੰਜ ਦਾ। ਸਿੱਖੀ ਸਭ ਤੋਂ ਵੱਡੀ ਦਾਤ ਹੈ। ਹਾਲਾਂ ਸਾਡੀ ਅਰਦਾਸ ਵਿੱਚ ਥੋੜ੍ਹਾ ਜਿਹਾ ਮੈਂ ਤੁਹਾਨੂੰ ਬੇਨਤੀ ਕਰਨੀ, ਪਲੀਜ਼ ਮਨ ਦੀ ਇਕਾਗਰਤਾ ਥੋੜ੍ਹੀ ਜਿਹੀ ਮੈਨੂੰ ਬਖਸ਼ ਦਿਓ, ਹੱਥ ਜੋੜ ਕੇ ਬੇਨਤੀ ਜੀ। ਸਮਾਂ ਮੈਂ ਸਮਾਪਤੀ ਕਰ ਦੇਣਾ। ਦੇਖੋ, ਅਸੀਂ ਰੋਜ਼ ਮੰਗਦੇ ਹਾਂ ਸਿੱਖੀ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਹਾਂਜੀ, ਗੁਰੂ ਅੰਗਦ ਸਾਹਿਬ, ਸਤਿਗੁਰੂ ਗੁਰੂ ਅੰਗਦ ਸਾਹਿਬ 1532 ਸਨ ਨੂੰ ਕਰਤਾਰਪੁਰ ਗਏ। ਉਹਨਾਂ ਦੀ ਉਮਰ 28 ਸਾਲ ਦੀ ਸੀ ਜਦੋਂ। 7 ਸਾਲ ਉਹਨਾਂ ਕਰਤਾਰਪੁਰ ਸੇਵਾ ਕੀਤੀ। ਗੁਰੂ ਅੰਗਦ ਸਾਹਿਬ ਜੀ ਬਾਬਾ ਲਹਿਣਾ ਜੀ ਦੇ ਰੂਪ ਚ ਗਏ। ਉਦੋਂ ਬਾਅਦ ਉਹ ਖਡੂਰ ਸਾਹਿਬ ਆ ਗਏ। ਯਾਦ ਰੱਖਿਓ, ਇੱਟਾਂ ਨਾਲ ਸ਼ਹਿਰ ਬਾਦਸ਼ਾਹ ਨੇ ਵਸਾਏ ਨੇ, ਪਰ ਜਦੋਂ ਗੁਰੂ ਸ਼ਹਿਰ ਵਸਾਉਂਦਾ ਕੇਵਲ ਇੱਟਾਂ ਨਾਲ ਨਹੀਂ, ਉਹ ਰੂਹਾਨੀਅਤ ਨਾਲ ਵਸਾਉਂਦਾ ਹੈ। ਖਡੂਰ ਪਹਿਲਾਂ ਵੀ ਸੀ, ਪਰ ਜਦੋਂ ਸਤਿਗੁਰੂ ਗਏ ਤੇ ਸਾਡੇ ਬਾਣੀ ਨੇ ਕਿਹਾ, ਫੇਰ ਵਸਾਇਆ ਫੇਰੂ ਆਣ ਸਤਿਗੁਰੂ ਖਡੂਰ, ਜਪ ਤਪ ਸੰਯਮ ਨਾਲ ਤੁਧ ਖੁਰ ਮੁੱਚ ਗਰੂਰ। ਖਡੂਰ ਸਾਹਿਬ ਮਹਾਰਾਜ ਬੈਠੇ ਨੇ, ਅੰਤਲੇ ਦਿਨਾਂ ਦੀ ਗੱਲ ਹੈ। ਮੈਂ ਇਸ ਸਥਾਨ ਨਾਲ ਜੋੜ ਕੇ ਗੱਲ ਕਰਨੀ ਹੈ, ਸਿੱਖੀ ਕੀ ਹੈ। ਇੱਕ ਆਦਮੀ ਆਇਆ, ਜਿਹੜੇ ਖਡੂਰ ਸਾਹਿਬ ਗਏ ਉਹਨਾਂ ਨੂੰ ਪਤਾ ਹੋਣਾ, ਇੱਕ ਪਾਸੇ ਬਿਆਸ ਨਿਕਲਦਾ ਹੈ, ਵਿਆਸ, ਉਹਦੇ ਦੂਜੇ ਪਾਸੇ ਸੁਲਤਾਨਪੁਰ ਹੈ। ਜਦੋਂ ਆਪਾਂ ਜਾਂਦੇ ਹਾਂ, ਸੁਲਤਾਨਪੁਰ ਦੇ ਨੇੜੇ ਇੱਕ ਪਿੰਡ ਡੱਲਾ, ਉੱਥੇ ਗੁਰੂ ਅੰਗਦ ਸਾਹਿਬ ਬੈਠੇ ਆ ਤੇ ਡੱਲੇ ਪਿੰਡ ਦਾ ਇੱਕ ਸੂਝਵਾਨ ਬੰਦਾ, ਉਹਨੂੰ ਇੱਕ ਜਗਿਆਸਾ ਸੀ ਸਵਾਲ ਪੁੱਛਣ ਦੀ ਅਧਿਆਤਮਕ। ਉਹਦਾ ਨਾਮ ਸਾਡੇ ਇਤਿਹਾਸ ਨੇ ਲਿਖਿਆ ਭਾਈ ਪਾਰੋ, ਪਰ ਉਹਨੂੰ ਨਾਲ ਜੁਲਕਾ ਲਿਖਿਆ। ਭਾਈ ਪਾਰੋ ਪਤਾ ਲੱਗਾ ਵੀ ਖਡੂਰ ਸਾਹਿਬ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਵਾਰਿਸ ਗੁਰੂ ਅੰਗਦ ਸਾਹਿਬ ਜੀ ਨੇ, ਉੱਥੇ ਪਹੁੰਚਿਆ। ਉਹਨੇ ਮੱਥਾ ਟੇਕਿਆ, ਇਸ ਤਰ੍ਹਾਂ ਸੰਗਤ ਬੈਠੀ ਸੀ। ਉਹ ਪ੍ਰਸ਼ਨ ਕਰਦਾ, ਜੀ ਇਹ ਪਰਮਹੰਸ ਕਿਹਨੂੰ ਕਹਿੰਦੇ ਆ? ਮਹਾਰਾਜ ਹੱਸ ਪਏ, ਕਹਿਣ ਲੱਗੇ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ? ਕਹਿੰਦੇ ਅਸੀਂ ਸੁਣਿਆ ਕਿ ਇੱਕ ਹੰਸ ਹੁੰਦੇ ਨੇ, ਇੱਕ ਪਰਮਹੰਸ ਹੁੰਦੇ ਨੇ। ਚਲੋ ਉੱਥੇ ਮਹਾਰਾਜ ਨੇ ਹੰਸ ਦੀ ਜਿਹੜੀ ਤੁਲਨਾ, ਦੁੱਧ ਤੇ ਪਾਣੀ ਵੱਖਰਾ ਕਰ ਦਿੰਦਾ, ਮੋਤੀ ਚਿਣਦਾ, ਸਮੁੰਦਰ ਸਾਗਰ ਤੇ ਤਰ ਜਾਂਦਾ। ਕਹਿਣ ਲੱਗੇ ਪਰਮਹੰਸ ਉਹ ਵੇ ਜਿਵੇਂ ਉਹ ਦੁੱਧ ਤੇ ਪਾਣੀ ਨੂੰ ਵੱਖ ਕਰ ਲੈਂਦਾ ਹੈ, ਪਰਮਹੰਸ ਜਿਉਂਦੇ ਜੀ ਆਪਣੀ ਆਤਮਾ ਨੂੰ ਸਰੀਰ ਤੋਂ ਵੱਖ ਵੇਖਣ ਲੱਗ ਪੈਂਦਾ ਹੈ। ਉਹ ਸ਼ਬਦ ਦੇ ਮੋਤੀ ਚੁਣਦਾ ਹੈ। ਪਰਮਹੰਸ ਭਵ ਸਾਗਰ ਤਰ ਜਾਂਦਾ ਹੈ। ਭਾਈ ਪਾਰੋ ਸੁਣੀ ਗਿਆ। ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਕਿਉਂਕਿ ਗੁਰੂ ਅੰਗਦ ਸਾਹਿਬ ਜੀ ਬਾਰੇ ਹਿਸਟਰੀ ਵੀ ਤੇ ਬਾਣੀ ਵੀ ਇਸ ਗੱਲ ਦੀ ਗਵਾਹੀ ਦਿੰਦੀ ਹੈ ਕਿ ਜਦੋਂ ਗੁਰੂ ਅੰਗਦ ਸਾਹਿਬ ਸਵੇਰੇ ਉੱਠਦੇ ਸਨ ਨਾ ਜੀ, ਦਰਵਾਜ਼ਾ ਖੁੱਲ੍ਹਦਾ ਸੀ, ਜਿੰਨੇ ਦੁਖੀ ਲੋਕ ਸਨ ਬੂਹੇ ਅੱਗੇ ਖਲੋਤੇ ਹੁੰਦੇ ਸਨ, ਜਿਨ੍ਹਾਂ ਤੇ ਦ੍ਰਿਸ਼ਟੀ ਪੈ ਜਾਂਦੀ ਸੀ ਸੱਚੀ ਮੁੱਚੀ ਅਰੋਗ ਹੋ ਜਾਂਦੇ ਸਨ। ਆਈ ਸਿਫਤ ਸੋ ਕਹੋ ਟਲ ਗੁਰ, ਇਹ ਗੁਰੂ ਅੰਗਦ ਸਾਹਿਬ ਦੀ ਸਿਫਤ ਹੈ ਜੀ। ਸੋ ਕਹੋ ਟਲ ਗੁਰ ਸੇਵੀਐ ਐਨ ਸਹਿ ਸੁਭਾਏ, ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁਖ ਜਾਏ। ਇੱਕ ਹੋਰ ਹੋਵੈ ਸਿਫਤ ਖਸਮ ਦੀ, ਇਹ ਵੀ ਗੁਰੂ ਅੰਗਦ ਸਾਹਿਬ ਦੀ ਸਿਫਤ ਹੈ। ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਜਨਮ ਜਨਮ ਕੀ ਗੁਰਮੁਖੋ। ਉਹ ਸੁਣੀ ਗਿਆ, ਮਹਾਰਾਜ ਨੇ ਅੰਮ੍ਰਿਤ ਦ੍ਰਿਸ਼ਟੀ ਕੀਤੀ। ਸੁਣ ਕੇ ਕਹਿੰਦਾ ਜੀ ਇਸ ਤਰ੍ਹਾਂ ਪਰਮਹੰਸ ਕੋਈ ਬਣ ਵੀ ਜਾਂਦਾ? ਮਹਾਰਾਜ ਕਹਿੰਦੇ ਨੇ ਤੁਸੀਂ ਆਏ ਕਿੱਥੇ ਹੋ? ਕਹਿੰਦਾ ਜੀ ਮੈਂ ਪਾਰੋਂ ਆਇਆ। ਪਾਰੋਂ ਸਮਝ ਗਿਆ ਨਾ ਪੰਜਾਬੀ ਦਾ ਸ਼ਬਦ, ਪਾਰ ਵਾਲੇ ਪਾਸਿਓਂ। ਇਹਦਾ ਮਤਲਬ ਮੈਂ ਦਰਿਆ ਦੇ ਦੂਜੇ ਪਾਸਿਓਂ ਆਇਆ, ਪਾਰੋਂ ਆਇਆ। ਤੇ ਮਹਾਰਾਜ ਕਹਿੰਦੇ ਤੇਰਾ ਨਾਮ ਕੀ? ਕਹਿੰਦਾ ਪਾਰੋ। ਮੇਰਾ ਨਾਮ ਪਾਰੋ ਹੈ ਤੇ ਪਾਰੋਂ ਆਇਆ, ਡੱਲਾ ਮੇਰਾ ਪਿੰਡ ਹੈ। ਤੁਰਨ ਲੱਗਿਆ। ਹਜ਼ੂਰ ਕਹਿਣ ਲੱਗੇ ਉਹ ਪਾਰੋ ਜੇ ਪਾਰ ਹੋਣਾ ਹੀ ਤੇ ਗੋਇੰਦਵਾਲ ਸਾਹਿਬ ਵਾਲੇ ਨੂੰ ਜ਼ਰੂਰ ਮਿਲਦਾ ਰਹੀਂ, ਗੋਇੰਦਵਾਲ ਵਾਲੇ ਨੂੰ ਜ਼ਰੂਰ ਮਿਲਦਾ ਰਹੀਂ। ਭਾਈ ਪਾਰੋ ਚਲੇ ਗਏ। ਗੁਰਮੁਖੋ ਇਹੋ ਜਿਹੀ ਧੂ ਗੁਰੂ ਨੇ ਅੰਦਰੋਂ ਸਤਿਗੁਰਾਂ ਨੇ ਪਾ ਦਿੱਤੀ। ਗੁਰੂ ਅਮਰਦਾਸ ਜੀ ਦੇ ਪਰਮ ਸਿੱਖ ਬਣੇ ਭਾਈ ਪਾਰੋ। ਮੈਂ ਬੇਨਤੀ ਕਰਨ ਲੱਗਾ ਸਿੱਖੀ ਕੀ ਹੈ?